ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਵੰਗਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋ ਗੱਭਣ ਮੱਝਾਂ ਵਿਕਾਊ ਆ, ਜਿਨ੍ਹਾਂ ਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ ਜੀ?
ਠੀਕ ਹੈ ਜੀ, ਵਧੀਆ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ। ਹਰਪ੍ਰੀਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
94639।
94639।
79768।
79768।
ਹਾਂਜੀ।
ਤੇ ਬਾਈ ਜੀ ਦੋ ਮੱਝਾਂ ਅੱਜ ਆਪਣੇ ਕੋਲੇ ਵਿਕਾਊ ਆ?
ਹਾਂਜੀ।
ਦੋਵੇਂ ਘਰ ਦੀਆਂ ਹੀ ਆ?
ਦੋਵੇਂ ਘਰ ਦੀਆਂ ਜੀ।
ਜਿਹੜੀ ਮੱਝ ਕੋਲੇ ਤੁਸੀਂ ਖੜੇ ਆ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਚੌਥੇ ਸੂਏ ਸੂਗੀ।
ਚੌਥੇ ਸੂਣਾ ਹੈ ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹਦੇ ਬਸ 2 ਕੁ ਦਿਨ ਰਹਿੰਦੇ।
2 ਕੁ ਦਿਨ।
ਹਾਂਜੀ।
ਤੇ ਕੀ ਦੁੱਧ ਰਿਕਾਰਡ ਰਿਹਾ ਬਾਈ ਇਹਦਾ?
ਇਹ 14-15 ਲੀਟਰ ਦੁੱਧ ਚੋਇਆ ਆਪਣੇ।
14-15, ਠੀਕ ਆ। ਸੀਮਨ ਵਗੈਰਾ ਦਾ ਪਤਾ ਹੈ ਕੋਈ ਬਈ ਘਰੇ?
ਨਹੀਂ, ਸੀਮਨ ਦਾ ਤਾਂ ਨਹੀਂ, ਸੀਮਨ ਤਾਂ ਆਮ ਨਾਰਮਲ ਹੀ ਹੈ।
ਠੀਕ ਹੈ ਜੀ। ਲਓ ਵੀ ਮਿੱਤਰੋ, ਛੋਟਾ ਜਿਹਾ ਬੱਲ ਆ ਮੱਝ ਦੇ, ਦੇਖ ਸਕਦੇ ਹੋ ਗੋਲ ਸਿੰਗ ਆ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ। ਸੋਹਣਾ ਸਾਈਜ਼ ਆ ਥਣਾਂ ਦਾ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਕੇ ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ। ਲਓ ਵੀ ਸ਼ਾਨਦਾਰ ਥਣਾਂ ਦੋਨਾਂ ਪਾਸਿਆਂ ਤੋਂ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਬਰਾਬਰ, ਵਿੱਥ ਚੰਗੀ ਆ। ਤੁਰਦੀ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਜੱਜਮੈਂਟ ਆ ਜਾਣੀ ਆ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਇਹਦਾ ਹਵਾਨਾ ਦਿਸ ਜਾਣਾ ਚੰਗੀ ਤਰ੍ਹਾਂ। ਬਸ ਬਾਈ ਕਹਿੰਦਾ ਵੀ 2 ਦਿਨ ਲਿਖਤੀ ਰੂਪ ਚ ਰਹਿ ਗਏ ਆ, ਬਾਕੀ ਕੋਈ 2-4 ਦਿਨ ਵੱਧ ਵੀ ਲਾ ਸਕਦੀ ਹੈ, ਕਿਉਂਕਿ ਪੂਰੇ ਪੂਰੇ ਦਿਨਾਂ ਤੇ ਕਈ ਪਸ਼ੂ ਨਹੀਂ ਸੂੰਦੇ। ਮੋੜ ਲਿਓ ਬਾਈ ਜੀ, ਮੋੜ ਲਓ। ਦਰਮਿਆਨਾ ਕੱਦ ਕਾਠ ਆ ਤੇ ਦੇਖ ਸਕਦੇ ਹੋ ਤੁਸੀਂ ਚਮਕ ਦਮਕ ਠੀਕ ਆ, ਸਾਫ ਪੱਧਰਾ ਹਵਾਨਾ। ਬੰਨ ਦਿਓ ਜੀ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਆਪਾਂ?
ਇਹਦਾ ਮੁੱਲ ਹੈ 1 ਲੱਖ ਰੁਪਏ ਜੀ।
1 ਲੱਖ ਪੂਰਾ ਮਾਨਤਾਨ ਹੋ ਜੂ ਇਹਦੇ ਚੋਂ?
ਮਾਨਤਾਨ ਹੋ ਜਾਊਗਾ ਜੀ।
ਲਓ ਵੀ ਸੱਜਣੋ, 1 ਲੱਖ ਰੁਪਈਆ ਮੁੱਲ ਕੀਤਾ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਇਸ ਤੋਂ ਇਲਾਵਾ ਇੱਕ ਅਗਲੇ ਪਾਸੇ ਦੂਜੀ ਮੱਝ ਖੜੀ ਆ, ਇਹਦੇ ਬਾਰੇ ਦੱਸਿਓ ਕਿੰਨਵਾਂ ਸੂਆ ਸੂੰਦੀ ਹੈ?
ਇਹ ਚੌਥੇ ਸੂਣ ਵਾਲੀ।
ਇਹ ਵੀ ਚੌਥੇ ਸੂਣਾ। ਤੇ ਇਹ ਕਿੰਨਾ ਕੁ ਦੁੱਧ ਕੱਢਦੀ ਰਹੀ ਤੁਹਾਡੇ ਕੋਲੇ?
ਇਹ 17-18 ਲੀਟਰ ਦੁੱਧ ਚੋਇਆ ਜੀ।
17-18 ਲੀਟਰ। ਇਹਦੇ ਕਿੰਨੇ ਕੁ ਦਿਨ ਪਏ ਆ ਬਾਈ?
ਇਹਦੇ ਹਜੇ 20 ਦਿਨ ਰਹਿੰਦੇ।
20 ਦਿਨ। ਸੋ ਦੋਸਤੋ, ਗੱਲ ਇਹ ਆ ਵੀ 20 ਦਿਨ ਇਹ ਤਾਂ ਨਾਲ ਮੱਝ ਦੇ ਮੱਝ ਪਾਤੀ, ਕਿਉਂਕਿ ਇਹ ਮੱਝ ਦੇ ਦਿਨ ਪੂਰੇ ਸੀਗੇ ਤੇ ਇਹ ਜਿਹੜੀ ਮੱਝ ਆ ਇਹਦੇ 20 ਦਿਨ ਪਏ ਆ ਹਜੇ। ਤੇ ਜਿਹੜਾ ਅੱਜ ਦਾ ਮੁੱਲ ਆ ਉਹ ਹੋਰ ਹੋਊਗਾ, ਜੇ ਕੋਈ 20 ਦਿਨਾਂ ਨੂੰ ਆ ਕੇ ਲੈਂਦਾ ਤੇ ਇਹਦਾ ਮੁੱਲ ਹੋਰ ਹੋਊਗਾ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਸਾਰਾ ਥਣ ਹਵਾਨਾ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿਆਂਗੇ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸਿੰਗ ਗੋਲ ਆ।
ਨਹੀਂ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਹਵਾਨਾ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਨੇ ਆ, ਸਾਫ ਸੁਥਰਾ ਤੇ ਪੱਧਰਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਉਣੇ ਆ। ਥਣਾਂ ਦਾ ਸਾਈਜ਼ ਗੈਪ ਸਭ ਦਿਖਾਵਾਂਗੇ। ਲਓ ਵੀ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਇਹਦਾ ਦਿਖਾਤਾ ਹੈ, ਬਿਲਕੁਲ ਸਾਫ ਸੁਥਰਾ ਤੇ ਸੋਹਣਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ। ਬਾਕੀ ਤੁਰਦਿਆਂ ਤੋਂ ਤੁਹਾਨੂੰ ਇਹਦਾ ਹਵਾਨਾ ਦਿਸ ਜਾਣਾ। ਪਿੱਠ ਪੁੜਾ ਬਹੁਤ ਚੰਗਾ ਹੈ ਤੇ ਦੋਨਾਂ ਮੱਝਾਂ ਦਾ ਕੱਦ ਇੱਕੋ ਜਿਹਾ ਹੀ ਤਕਰੀਬਨ। ਲਓ ਵੀ ਸੱਜਣੋ, ਦੇਖ ਸਕਦੇ ਹੋ ਹਵਾਨਾ ਇਹਦਾ ਬਹੁਤ ਸਾਫ ਸੁਥਰਾ, ਇਹਦਾ ਵੀ ਪਿੱਠ ਪੁੜਾ ਬਹੁਤ ਚੰਗਾ ਤੇ ਇਹਦੇ 20 ਦਿਨ ਪਏ ਆ, ਉਸ ਢੰਗ ਨਾਲ ਤੁਸੀਂ ਇਹਦੀ ਜੱਜਮੈਂਟ ਕਰਨੀ ਹੈ। ਬੰਦ ਉੱਥੇ ਲਿਜਾ ਕੇ। ਪਿੰਡ ਵੰਗਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ। ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਮੱਝਾਂ ਪਸੰਦ ਆਉਣਗੀਆਂ। ਇਹਦਾ ਕੀ ਮੁੱਲ ਰੱਖਿਆ ਮੱਝ ਦਾ ਜੀ?
ਇਹਦਾ ਮੁੱਲ ਹੈ 1,30,000 ਰੁਪਏ।
1,30,000।
ਹਾਂਜੀ।
ਮਾਨਤਾਨ ਹੋ ਜੂ ਇਹਦੇ ਚੋਂ ਵੀ?
ਮਾਨਤਾਨ ਹੋ ਜਾਊਗਾ ਜੀ।
ਲਓ ਵੀ ਸੱਜਣੋ, ਦੋਨੇ ਮੱਝਾਂ ਦਾ ਤੁਹਾਨੂੰ ਰੇਟ ਦੱਸਤਾ, ਸਾਰੀ ਗੱਲਬਾਤ ਦੱਸਤੀ ਆ, ਜਾਣਕਾਰੀ ਸਾਰੀ ਦੇ ਕੇ ਦੇਤੀ ਆ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਦੋਨਾਂ ਮੱਝਾਂ ਦੇ ਵਿੱਚੋਂ ਕੋਈ ਵੀ ਮੱਝ ਜਾਂ ਦੋਵੇਂ ਮੱਝਾਂ ਪਸੰਦ ਆਉਂਦੀਆਂ ਤਾਂ ਉੱਪਰਲੇ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਜੇ ਕਿਸੇ ਮੇਰੇ ਵੀਰ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਦੋਨੇ ਮੱਝਾਂ ਕਿੱਦਾਂ ਦੀਆਂ ਲੱਗੀਆਂ। ਮਿਲਦੇ ਹਾਂ ਜਲਦੀ ਦੋਸਤੋ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।